ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sunny Threeke ਤੇ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਇਹ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦਿੱਲੀ ਦਾ ਪਾਰਟ ਟੂ vlog. ਤੇ ਉਮੀਦ ਕਰਦਾ ਹਾਂ ਜਿਵੇਂ ਤੁਸੀਂ ਪਹਿਲੇ ਪਾਰਟ ਨੂੰ ਪਿਆਰ ਦਿੱਤਾ, ਉਵੇਂ ਹੀ ਇਸ ਨੂੰ ਵੀ ਦਿਓਗੇ। ਇਸ ਦੇ ਵਿੱਚ ਅਸੀਂ ਅ, Rakhdi Celebration ਦੀਆਂ ਵੀਡੀਓਜ਼ ਪਾਈਆਂ ਨੇ ਸਾਡੀਆਂ। ਤੇ ਪਤਾ ਮੈਂ ਥੋੜਾ ਜਿਹਾ ਲੇਟ ਹੋ ਗਿਆ vlog ਐਡਿਟ ਕਰਨ ਦੇ ਵਿੱਚ, ਕਿਉਂਕਿ ਮੈਂ ਕਿਸੇ ਕੰਮ ਦੇ ਵਿੱਚ ਉਲਝਿਆ ਹੋਇਆ ਸੀ। ਉਸ ਦਾ ਵੀ ਅਸੀਂ ਤੁਹਾਨੂੰ vlog ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਆਓ ਦੇਖਦੇ ਹਾਂ ਅਸੀਂ ਕਿਵੇਂ ਰੱਖੜੀ ਸੈਲੀਬ੍ਰੇਟ ਕੀਤੀ। ਕਿੱਥੇ ਆਇਆ ਪੁੱਤ ਤੂੰ? ਕਹਿ ਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ।
ਹਾਂ, ਸਬਸਕ੍ਰਾਈਬ ਨਹੀਂ ਕਰਨਾ।
ਮੈਂ ਕਿਹਾ ਜੂੜੀ ਚੱਲੀ ਹੈ ਥੱਲੇ, ਕਈ ਵਾਰੀ ਫੈਨ ਫੂਨ ਹੀ ਮਿਲ ਜਾਂਦੀ ਹੈ ਕੋਈ।
ਆਵਾਂ ਆਵਾਂ ਫੇਰ ਉੱਠਾ ਦੱਸਾਂ।
ਰੋਣੀ ਹੈ।
ਨਹੀਂ, ਫਿਰ ਆਪਾਂ ਆਪਾਂ ਫਿਰ ਪਰਨਾ ਹੀ ਬੰਨ ਲਈਏ ਵੀਰੇ।
ਹੈਂ?
ਨਹੀਂ ਵੀਰੇ, ਫਿਰ ਆਪਾਂ ਪਰਨਾ ਹੀ ਬੰਨ ਲਈਏ।
ਪਰਮਾਨੈਂਟ ਜੌਬ ਹੋ ਗਿਆ ਪਹਿਲਾਂ
ਹਾਂ।
ਡਰਾਉਣੀ ਹੈ।
ਸੀ ਪਰਮਾਨੈਂਟ ਕੋ ਜੌਬ।
ਇਹ ਡਰਾਉਂਦੀ ਹੈ ਮੈਨੂੰ ਬਹੁਤ।
ਮੈਂ ਡਰਾਉਣੀ ਹੈ ਮੇਰੇ ਭਤੀਜੇ ਨੂੰ। ਰੁਕ ਜਾ ਤੂੰ।
ਕਿਉਂ ਨਾ ਡਰਾਵਾ?
ਹਾਂ, ਇਹ ਇਹ
ਡਾਇਲੌਗ ਨੇ ਦਿੱਤਾ ਅੱਗੇ ਕਿਸੇ ਨੇ ਮੈਨੂੰ।
Funny moment, funny moment, vlog ਦੀ ਫਨੀ ਮੋਮੈਂਟ।
ਇਹਨੇ ਆਸ਼ੂ ਦੇ ਬੰਨਣ ਲੱਗ ਗਈ।
ਹੋਰ।
Rakhdi Celebration.
ਮੈਂ ਕਿਹਾ ਹੁਣ ਆਹੀ ਕੰਮ ਕਰ ਲਈਏ ਅਸੀਂ।
ਸਿਸੂ।
ਸ਼ਗਨ ਇਕੱਠਾ ਕਰ ਲੈ।
ਅਸੀਸ।
ਉੱਪਰ ਦੇਖੋ, ਵੈਰੀ ਗੁੱਡ।
ਪਤਾ ਹੈ ਡਾਟਾ vlog ਸ਼ੂਟ ਕਰ ਰਹੇ। ਸੁਖਪ੍ਰਤਾਪ, ਹਾਏ ਕਰ ਦੋ, ਹਾਏ। ਇਹ ਗੁੱਸੇ 'ਚ ਹੈ, ਠਾਈ ਕਰੂਗਾ। ਚੱਲ ਠਾ ਕਰ ਦੇ ਫਿਰ। ਇੱਧਰ ਠਾ ਤਾਂ ਕਰ ਦੇ, ਠਾ ਕਰ ਦੇ ਸੁਖਪ੍ਰਤਾਪ, ਠਾ ਕਰ ਦੇ, ਠਾ ਠਾ।
ਠਾ ਕਰਦੇ।
ਵੈਸੇ ਤਾਂ ਦੋ ਹੀ ਬਹੁਤ ਆ। ਇੱਕ ਵਾਰ ਚੱਲ ਚਾਰ ਬੰਨ ਕੇ ਉਹ
ਇਸਨੂਰ।
ਹੈਂ? ਕਰ ਲਈ ਨਾ, ਦੋ ਆ ਹੋ ਗਿਆ, ਦੋ ਹੋਰ ਬੰਨਣੇ ਨੇ। ਮੈਂ ਤਾਂ ਕੱਲੀ ਰੱਖਾਂ ਹੀ ਨਹੀਂ ਰੱਖਣ ਦੇ ਨਿਆਣੇ ਮੇਰੇ।
ਉਹ ਲਟਿਆ ਹੋਇਆ।
ਲਾਲ ਮਿਰਚੀ ਲਾ ਲੈਣੀ ਮੰਮਾ।
ਇਹ ਬਾਪੂ ਸਾਨੂੰ ਸੁਣਦਾ ਨਹੀਂ।
ਸਾਰੇ ਦੇ
ਭਰਾਵਾਂ ਨੂੰ ਬੱਟੋ ਨਹੀਂ ਕਰੀ ਜਾਂਦਾ, ਫੂਕਣਾ ਨਹੀਂ ਹੈਗਾ।
ਸ਼ਰਾਜ।
ਪਿਆਰ, ਪਿਆਰ ਚਾਹੀਦਾ, ਪਿਆਰ।
ਪਿਆਰ ਦਾ ਤਿਉਹਾਰ ਹੈ।
ਇਹਦੇ ਨੂੰ ਵਿੱਚ ਮਿਕਸ ਕਰਕੇ।
ਪਿੰਕ ਆਂਟੀ ਦੇ ਦੇ ਧਾਗਾ ਦਿਓ, ਉਹਦਾ ਧਾਗਾ ਟੁੱਟ ਗਿਆ ਮੇਰੇ ਤੋਂ ਇਸ਼ਰਾਜ ਦਾ। ਲਿਆਓ ਕੋਈ।
ਕ੍ਰਾਸ ਲੈਗ ਕ੍ਰਾਸ ਕਰਕੇ ਬੈਠੋ।
ਲੈ ਕਰੋ ਫਿਰ ਬੈਠ।
ਲੈਗ ਕ੍ਰਾਸ ਕਰੋ।
ਇਹਨੂੰ ਏਦਾਂ ਹੀ ਹੱਥ 'ਚ ਪਕੜ ਲਓ।
ਨਾ ਬੇਟੇ।
ਪਹਿਲਾਂ ਰੱਖੜੀ ਬਣਾ ਲੈਂਦੇ।
ਚਲੋ।
ਲੈ ਲਓ।
ਉਹ ਦੇ ਦੋ ਚਾਚੀ ਚਾਚੀ ਲੱਗੇ ਨਾ, ਤੇ ਕੀ ਲੱਗੇ?
ਬੇਟੇ, ਅੱਗੇ ਆ ਗਏ, ਅੱਗੇ ਆ ਗਏ।
ਤਾਈ ਜੀ ਹੈ ਮੈਂ ਬੜੀ।
ਬੇਟੇ, ਅੱਗੇ ਆ ਗਏ।
ਇਹਨਾਂ ਨੂੰ ਬਿਨਾਂ ਸੋਚੇ ਤਾਈ ਜੀ ਕਹਾ ਦਿਆ ਕਰੋ, ਸਭ ਤੋਂ ਵੱਡੇ ਆ।
ਉਹ ਆਪਾਂ
ਵੀਰੇ, ਥੋੜਾ ਪਜਾਮਾ ਅੱਗੇ ਆ।
ਰਾਤ ਨੂੰ ਵੀ ਫੋਟੋ ਖਿੱਚ ਕੇ ਭੇਜੋ ਸਾਰੀਆਂ ਜੇ ਤਿਆਰ ਹੋ ਜਾਓ।
ਭਾਬੀ, ਇਹ ਮਾੜੇ ਹੱਥ ਲਵਾਇਆ ਸੀ ਦਾ।
ਮੈਂ ਕੀਤਾ ਹੀ ਨਹੀਂ ਫੋਨ, ਮੰਮੀ ਨੂੰ ਕਰਨਾ ਹੁਣ।
ਉਹਨੇ ਗੱਲ ਹੋਈ।
ਅਸੀਂ ਆ ਜਾਓ ਹੁਣ ਵੀਰ ਜੀ ਦੀ ਨਾ।
ਸਰਬ
ਇਕੱਠਾ ਮੰਨ ਲੈ।
ਮੂੰਹ ਮਿੱਠਾ ਕਰਾਓ।
ਜੀ, ਇੱਧਰ ਦੇਖੋ ਨਾਲੇ ਇਸ਼ਾ, ਇੱਧਰ ਦੇਖੋ।
ਇੱਧਰ ਦੇਖੋ ਇਸ਼ਰਾਜ, ਉੱਧਰ ਦੇਖੋ।
ਇਸ਼ਾ, ਇੱਧਰ ਦੇਖੋ।
ਸਮਾਈਲ ਕਰੋ, ਸਮਾਈਲ।
ਚਲੋ, ਮੂੰਹ ਮਿੱਠਾ ਕਰਾ ਦੇ ਸੀ।
ਸਮਾਈਲ ਕਰ ਲਾ।
ਆ ਲਾ ਲਓ, ਇਸ਼ਰਾਜ ਵੀਰ ਜੀ ਨੂੰ ਦਿਓ। ਇਸ਼ਰਾਜ ਵੀਰ।
ਓ ਵਾਓ, ਵੈਰੀ ਚਲੋ ਇਸ਼ਰਾਜ, ਤੁਸੀਂ ਵੀ ਗਿਫਟ ਦਿਓ।
ਵਾਓ।
ਅਸੀਸ, ਆ ਖਵਾਓ।
ਉਹ ਦੇਖੀ ਆ, ਇਦਾਂ ਦੇਈਦਾ ਗਿਫਟ ਓਏ?
ਆ ਕੇ ਨਹੀਂ ਮਾਰਨਾ।
ਇਦਾਂ ਗਿਫਟ ਦੇਈਦਾ?
ਖਾ ਲਾ ਵੀ, ਹੱਗੀ ਕਰੋ ਦੀਦੀ ਨਾਲ।
ਨਹੀਂ ਖਾਓ ਪੱਕਾ।
ਸਾਰੇ ਖਾ ਲਾ।
ਪਿੱਛੇ ਫੋਟੋ ਹੱਸ ਕੇ
ਬਾਉਂਟੀ ਵਾਲੀ, ਬਾਉਂਟੀ ਵਾਲੀ ਖਾ ਲਓ, ਥੋੜਾ ਸਾ ਖਾ ਲਾ। ਰੋਟੀ ਦੀ ਦੇ ਰਹੀ ਹੈ।
ਚਲ, ਹੱਗੀ ਕਰ ਲੈ, ਹੱਗੀ ਕਰੋ ਦੋਨੋਂ।
ਮਾਸੀ ਇੰਨਾ ਲੜਦੇ ਨੇ ਨਾ ਬਨਰੀਤ
ਇੱਧਰ ਮੂੰਹ ਤਾਂ ਕਰਦੇ।
ਚਲੋ ਹੁਣ ਮਨਰੀਤ ਦੇ ਬੰਨੋ, ਮਨਰੀਤ ਤੋਂ ਬਣਾਓ।
ਆ ਕੀ ਹੋ ਗਿਆ ਤੇਰੇ ਓਏ? ਆਹ ਮੱਛਰ ਥੋੜੀ ਆ।
ਫੰਕਸ਼ਨ ਦੇਖਣਾ ਮੈਂ ਅੱਜ ਦਾ।
ਚਲੋ।
ਹਾਂ, ਤਾਂ ਬਹੁਤ ਸੀਗਾ।
ਚਲੋ।
ਇੱਧਰ ਦੇਖੋ ਮਾੜੇ ਜਿਹਾ ਦੋਨੋਂ। ਬੰਦੇ ਮੂੰਹ ਨਹੀਂ ਬਹਿ, ਸਿੱਧਾ ਹੋ ਕੇ ਬੈਠ ਪਹਿਲਾਂ ਤਾਂ।
ਕ੍ਰਾਸ ਕਰਕੇ ਬੈਠ।
ਹਾਂ।
ਸਮਾਈਲ ਕਰ ਲਾ, ਸਮਾਈਲ।
ਬ్రో, ਇਦਾਂ ਬਣਾ ਲੰਬੇ ਲੋਟ।
ਚਲੋ ਜੀ, ਇੱਧਰ ਸਮਾਈਲ ਕਰੋ, ਇੱਧਰ ਦੇਖ ਕੇ।
ਘੈਂਟ ਹੈ ਇਹ ਪੂਰਾ ਲਾਈਕ।
ਇਸ਼ਨੂਰ, ਪਿੱਛੇ ਹੋ।
ਮੈਨੂੰ ਲੱਗਦਾ ਦਸ ਮਿੰਟ ਦਾ vlog ਤਾਂ ਇੱਥੇ ਹੀ ਬਣ ਜਾਣਾ ਮੇਰਾ।
ਮੈਂ ਇਸ਼ੂ ਵਾਲਾ ਉਹ ਬ੍ਰੈਸਲੇਟ ਦੇ ਦਿਆ ਦੇ ਪਾ।
ਇਹ ਮੇਰੀ ਅਸਲੀ ਘਰਵਾਲੀ ਹੈ।
ਪਹਿਲਾ ਹੈ ਜਿਹੜਾ ਡਰਦਾ ਨਹੀਂ।
ਸਾਰੇ ਨਾਰਮਲ ਜਾਂਦੇ ਨੇ ਨਾ।
ਕੋਈ ਨਹੀਂ, ਕੋਈ ਨਹੀਂ, ਕਰ ਲਓ, ਆਪਾਂ ਨੂੰ ਕਿਹੜੀ ਕਾਹਲੀ ਹੋਈ।
ਰੱਖੜੀ ਇਹਨਾਂ ਦੀ।
ਕਰ ਲਓ ਜੋ ਕਰਦੇ ਕਰ।
ਲੈ।
ਇਹਨਾਂ ਨੂੰ ਕੁਝ ਨਹੀਂ ਪਤਾ।
ਫੇਰ
ਲੈ, ਮੈਂ ਕਰਦੀ ਹਾਂ।
ਉਹਦਾ ਸੋਚਿਆ ਨਹੀਂ ਇਹਨਾਂ ਨੇ ਮੈਂ ਇਕੱਠ ਹੋ ਗਿਆ।
ਲੈਣ ਦੇਣ ਦਾ ਨਹੀਂ ਇਹਨਾਂ ਨੂੰ, ਸਿਰਫ ਐਵੇਂ ਅਸੀਂ ਰੱਖੜੀ।
ਇੱਧਰ ਆਓ ਬੇਟੇ, ਇੱਧਰ, ਇੱਧਰ, ਇੱਧਰ ਦੇਖੋ ਪਹਿਲਾਂ ਮੇਰੇ ਵੱਲ। ਦੋਨੋਂ ਉਹਦਾ ਹੈਂਕੀ ਫੜੋ। ਇਸ਼ਾ, ਸਮਾਈਲ।
ਹਾਂ, ਇਸ਼ਰਾ।
ਇਸ਼ਰਾਜ।
ਕੀ ਦਿਖਾਤਾ?
ਉਹ ਚਲੋ ਜੀ।
ਹੁਣ ਮੂੰਹ ਮਿੱਠਾ ਕਰਾ ਦੇ।
ਗਿਆਨ ਵਾਲੀ ਕਿਤਾਬ ਵਾਲਾ ਵੀਰਾ।
ਉਹਨਾਂ ਨੇ ਕਰਨਾ ਨਹੀਂ, ਦੇਖੀ।
ਕਰੂਗਾ, ਕਰੂਗਾ।
ਇਸ਼ਾ, ਆਪਣਾ ਹੱਥ ਲਾ।
ਯਾਰ, ਥੋੜਾ ਜਿਹਾ ਕਰੀਦਾ ਹੁੰਦਾ ਬੇਟੇ। ਨੋ।
ਠੀਕ ਹੈ।
ਇਹ ਬਾਉਂਟੀ ਵਾਲੀ ਹੈ।
ਹੁਣ ਗਿਫਟ।
ਚਲੋ, ਇਸ਼ਨੂਰ ਦੀ ਵਾਰੀ ਆ।
ਆਰਾਮ ਨਾਲ।
ਇਸ਼ੂ, ਤੁਹਾਡੀ ਵਾਰੀ।
ਕੀ ਕਰਦੇ?
ਚਲੋ, ਵਾਓ, ਵੈਰੀ ਗੁੱਡ।
ਇਸ ਤੂੰ ਵੀ ਆ ਜਾਓ, ਤਿੰਨੋਂ ਜੱਫੀ ਪਾਓ।
ਅੱਜ ਸਿੱਧੀ ਨੂੰ ਦਵਾ ਵੀਰ ਜੀ।
ਆ ਗਈ ਤੇ ਦੁਸ਼ਮਣ ਪਿੱਛੇ।
ਪਰਦਾ ਆਓ।
ਹਰਮਨ ਇਹਨਾਂ ਸੁਪਰ
ਹਾਂ ਹਾਂ।
ਅਰੇ ਕਿ ਦੇਖੀ।
ਚਲੋ ਸੁਪਰ ਦਾ ਤੁਸੀਂ ਵੀ ਬਣਾ ਲਓ।
ਆਲੇ ਸੁਪਰ ਦਾ ਅਸੀਂ ਸੁਪਰ ਟਾਪ ਲੈ।
ਸੁਪਰ ਦਾ ਗਿਫਟ ਲੈ ਲਾ।
ਆਜਾ।
ਓਕੇ ਦੀਦੀ।
ਆ ਲਓ।
ਦੀਦੀ, ਕੀ ਹੁੰਦਾ?
ਅੱਛਾ, ਰੱਖੜੀ ਬਣਾ।
ਉਹ ਰੱਖੜੀ ਤਾਂ ਬਣਾ ਲਾ।
ਫੋਟੋ ਦੇਖਿਓ, ਫੋਟੋ ਫੋਟੋ ਦੇਖਿਓ, ਭੱਜਦਾ ਭੱਜਦਾ ਆਇਆ।
ਡੱਬਾ ਲੈ ਗਿਆ।
ਦੀਦੀ, ਜਲਦੀ ਕਰ ਯਾਰ।
ਆਪ ਦੀਦੀ
ਚੱਲ ਆਪਣਾ ਹੈਂਡੀ ਦਿਖਾ ਇੱਧਰ।
ਆ ਤੈਨੂੰ ਗਿਫਟ ਲੈ ਲੈ, ਗਿਫਟ ਲੈ ਲੈ।
ਹੈਂਡੀ ਦਿਖਾ ਆਪਣਾ।
ਹੈਂਡੀ ਦਿਖਾ, ਗਿਫਟ ਲੈ ਲੈ।
ਹੈਂਡੀ ਦਿਖਾ ਦੇ ਇਦਾਂ ਘੁਮਾ ਕੇ, ਸਿੱਧਾ ਸਿੱਧਾ ਕਰ।
ਜੀ ਫੋਟੋ ਪਤਾ ਕਿਹਦੀ ਲੱਗੀ?
Wow, nice.
ਆ ਵੀ ਨੈਟ ਤੋਂ ਚੱਕੀ ਅਸੀਂ।
ਹਾਂ।
ਅਸੀਂ ਤੁਹਾਡੀ
ਇਹ ਸ਼ੁਰੂ ਕਰ।
ਤੇਰੀ ਗੋਲ ਵਾਲੀ ਫੋਟੋ ਹੈ।
ਇਹ ਕਿੱਥੇ ਪਾਈ ਸੀ?
ਇਹ
ਇਹ ਮੈਂ ਪਾਈ ਸੀ ਇੱਕ ਵਾਰ ਇਹਦਾ ਬਰਥਡੇ ਤੇ।
ਕਿੰਨਾ ਸਭ ਫੋਟੋ।
ਹਾਂ, ਆਰਾਮ ਨਾਲ ਫੜ ਕੇ ਰੱਖੋ।
ਪਹਿਲਾਂ ਚਲੇ ਗਏ, ਪਹਿਲਾਂ ਗਏ, ਪਹਿਲਾਂ ਕੱਲ ਘਰੇ, ਕੱਲ ਘਰੇ, ਪਰਸੋਂ।
ਚਾਚੂ ਇੱਧਰ।
ਕਿੰਨੇ ਕੈਮਰੇ ਲੱਗੇ ਹੋਏ ਨੇ?
ਮੈਨੂੰ ਦਿਖ ਰਿਹਾ ਚਾਚੂ ਸਭ ਕੁਝ।
ਮੂੰਹ ਮਿੱਠਾ ਕਰਾ ਲਓ ਹੁਣ।
ਚਲੋ।
ਮੈਨੂੰ ਨਹੀਂ।
ਜੀ ਕਰਾ ਦੇ।
ਕੇਵਲ ਖਵਾ ਦੀ ਇਹ ਹੁਣ।
ਆ ਲੋ ਮੈਨੂੰ ਕਿਉਂ ਮੈਨੂੰ।
ਮੈਨੂੰ? ਆ ਦੇ ਦੇ, ਆ ਲੈ, ਕੇਵਲ ਖਿਲਾ ਦੇ।
ਚਲੋ।
ਕਿਹੜੀ ਰੱਖੜ ਬੰਨਿਆ ਸੀ ਨੂੰ?
ਆ ਰੇ ਆ।
ਹੋਰ ਨਾ ਤੁਹਾਡੀ ਠੀਕ ਹੋ ਗਈ, ਥੋੜੀ ਠੀਕ ਕਰਤੀ ਮੈਂ, ਧਾਗਾ ਲੰਬਾ ਕਰਤਾ।
ਅੱਛਾ, ਕਰਦੇ ਕਰਦੇ ਉਹਨੂੰ ਬੰਨੀ ਨੇ ਇਹਦੇ ਪਾ।
ਬੰਨਣਾ ਬੰਨਣਾ ਹੁਣ।
ਬੇਟੇ, ਇਹੀ ਨੇ।
ਇੱਧਰ ਦੇਖੋ, ਇੱਧਰ ਦੇਖ ਕੇ ਖਵਾ। ਉਹ ਆਪਣੇ ਖਵਾ, ਉਹ ਖਵਾ, ਉਹ ਖਵਾਊਗੀ। ਚੱਲ।
ਉਹਨੇ ਆਪ ਹੀ ਜਾ ਕੇ।
ਨਹੀਂ ਤਾਂ ਮੈਂ ਤੈਨੂੰ ਕੋਈ ਲੈ ਕੇ ਨਾ ਤੇਰੇ ਸ਼ੂਜ਼ ਨੂੰ ਵਾਪਸ ਮੋੜ ਦੇਣਾ ਮੈਂ। ਆ ਜਾ, ਆ ਜਾ, ਆ ਜਾ।
ਨਹੀਂ ਨਹੀਂ ਨਹੀਂ।
ਨਹੀਂ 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 ਮੋੜਦੇ।
ਅੱਛਾ, ਚੱਲ ਚੱਲ ਚੱਲ, ਠੀਕ ਹੈ, ਚੱਲ ਠੀਕ ਹੈ, ਚੱਲ ਠੀਕ ਹੈ। ਵੀਡੀਓ ਬਣਦੀ ਉਧਰ, ਤਾਇਆ ਜੀ ਵੀਡੀਓ ਬਣਾ ਰਿਹਾ ਸਾਲੇ, YouTube ਤੇ ਮਸ਼ਹੂਰ ਹੋ ਜਾਏਗਾ ਸ਼ਰਾਜ।
ਗੁੱਸਾ ਕਰ ਗਿਆ ਮੁੰਡਾ ਯਾਰ।
ਓਏ ਸ਼ਰਾਜ।
ਨਹੀਂ ਕਰਦੇ ਤੇਰੇ ਬੂਟ ਵਾਪਸ, ਨਹੀਂ ਕਰਦੇ।
ਨਾ ਨਾ ਜਾਓ ਯਾਰ, ਨਾ ਜਾਓ ਨਾ।
ਚਲੋ, ਕੋਈ ਗੱਲ ਨਹੀਂ।
ਚੱਲ।
ਬੱਚਿਆਂ ਨੂੰ ਨਾ ਗਿਫਟ ਨਾਲ ਵਧੀਆ ਲੱਗਦਾ।
ਹਾਂ, ਖੁਸ਼ ਹੋ ਜਾਂਦੇ, ਇਹ ਬਹੁਤ ਖੁਸ਼ ਹੁੰਦੀ ਆ।
ਆ ਕਿੱਡਾ ਸੋਹਣਾ ਸਟਾਫ ਆ ਉਹਦਾ, ਆਹ ਸਰਦੀਆਂ ਵਾਲਾ ਏ।
ਨਹੀਂ ਨਹੀਂ, ਨਵੰਬਰ ਚ।
ਉਹਦੇ ਪੀਤ ਗਈ।
ਇੱਧਰ ਮੂੰਹ ਕਰਕੇ।
ਹਾਂ, ਨਾ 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 ਨਾ।
ਸਮਾਈਲ ਦਿਖਾਈ।
ਆ ਕਿੱਧਰ ਮਿਲੀ?
ਇਹ ਸ਼ਰਾਜ ਇੱਕ ਤੇਰਾ ਉਹ ਚਾਚੀ ਨੇ ਦਿੱਤਾ। ਇਹ ਸੁੱਪਰ ਇਹ ਉਧਰ ਦੇਖੀ।
ਹੁਣ
ਚਾਚੂ।
ਕਿੰਨੇ ਕੈਮਰੇ ਲੱਗੇ ਹੋਏ ਨੇ?
ਚੱਲ।
ਮੈਨੂੰ ਦਿਖ ਰਿਹਾ ਚਾਚੂ ਸਭ ਕੁਝ।
ਵਿੱਚ ਦੀ ਰਹਿ ਵੀ ਗਿਆ।
ਬੋਲ ਬੇਟਾ, ਬੋਲ ਬੋਲ, ਅੱਗੇ ਬੋਲ।
ਹਲੇ ਆਦਤ ਨਹੀਂ ਹੈਗੀ।
ਉਹ ਗਲੀ ਕਹਿੰਦੀ ਬਸ ਮੈਂ ਪਰਾਂਠਾ ਬਣਾ ਕੇ ਆਨੀ ਆ। ਅਰਸ਼ ਕਹਿੰਦਾ ਕਿਹੜਾ, ਗੁੱਲੀ ਕਹਿੰਦੀ ਕਿਹੜਾ ਪਰਾਂਠਾ ਖਾਣਾ? ਅਰਸ਼ ਕਹਿੰਦਾ ਆਲੂ ਪਿਆਜ਼ ਵਾਲਾ ਪਰਾਂਠਾ ਖਾਣਾ।
ਔਰ ਅਰਸ਼ ਕਹਿੰਦਾ, ਗੁੱਲੀ ਕਹਿੰਦੀ ਸੇ ਕਿਹੜੀ ਸਬਜ਼ੀ ਨਾਲ? ਅਰਸ਼ ਕਹਿੰਦਾ ਆਲੂ ਗੋਭੀ ਬਣਾ ਦੇ।
ਆਲੂ ਪਰਾਠੇ ਖਾਣਾ, ਮੈਂ ਆਲੂ ਗੋਭੀ ਨਹੀਂ ਖਾਣਾ।
ਫੇਰ ਅੱਗੇ ਅੱਗੇ।
ਅੱਗੇ ਉਹ ਗੁੱਲੀ ਕਹਿੰਦੀ ਆਲੂ ਗੋਭੀ ਰੋਟੀ, ਜਦ ਤੱਕ ਆ ਦੁੱਧ ਦੁੱਧ ਵੀ ਉਬਲ ਗਿਆ। ਓਹੋ ਆ ਗਏ। ਮੰਮੀ ਕਹਿੰਦੇ ਹਾਏ ਹਾਏ, ਕਿੰਨਾ ਦੁੱਧ ਉਬਲਾ ਪਿਆ ਵਾ, ਹਜੇ ਤੱਕ ਵੀ ਗੁੱਲੀ ਨੇ ਸਾਫ਼ ਕੀਤਾ। ਮੈਂ ਹੀ ਸਾਫ਼ ਕਰ ਦਿੰਦੀ ਆ। ਗੁੱਲੀ ਕਹਿੰਦੀ, ਉਹਨੇ ਸਾਫ਼ ਵੀ ਕਰਤਾ ਤੇ ਉਹ ਤੇ ਗੁੱਲੀ ਕਹਿੰਦੀ ਹਾਏ ਹਾਏ, ਆ ਗਈ। ਗੁੱਲੀ ਕਹਿੰਦੀ ਗੈਸ ਕਿਹਨੇ ਸਾਫ਼ ਕਰਤਾ? ਉਹਨਾਂ ਨੂੰ ਗੁੱਲੀ ਨੂੰ ਕੀ ਪਤਾ ਕਿ ਉਹਨਾਂ ਦੀ ਮੰਮੀ ਨਹੀਂ ਕਰਦਾ ਗੈਸ ਸਾਫ਼।
ਹੁਣ ਤਾਂ ਮੰਮੀ ਕਿਹਾ, ਉਹ ਤਾਂ ਦਾਦੀ ਕਹਿੰਦੀ ਸੀ।
ਐਕਸ਼ਨ।
ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਨਾ ਵੇਲਾ। ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਨਾ ਵੇਲਾ। ਚੂੜੀ ਦੇ ਛੰਗੇਲ ਨਾਲ ਖੀਰ ਕੁੜੀਆ, ਮੈਨੂੰ ਲੱਖਾਂ ਚੋਂ ਇੱਕ ਮੇਰਾ ਵੀਰ ਕੁੜੀਆ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਆ।
ਦਾਦੀ, ਇਹ ਸਪਾਈਡਰਮੈਨ ਹੀ ਦੇਖਦਾ।
ਸੱਸ ਨਹੀਂ ਤੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਸੱਸ ਨਹੀਂ ਤੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਨੂੰ ਦੁੱਧ ਪਿਲਾਵੇ, ਕਿਨੂੰ ਕਿਨੂੰ ਦਵਾਈ ਵੀ। ਸੋ ਜੋ ਵੀ ਸੋ ਜੋ ਚੁੱਪ ਕਰਕੇ ਮਾਰੋ ਬਿੱਲੀ ਐ।
ਆਈ ਸੋ ਜੋ ਚੁੱਪ ਕਰਕੇ
ਮਾਰੋ ਬਿੱਲੀ ਆਈ, ਸੋ ਜੋ ਚੁੱਪ ਕਰਕੇ ਮਾਰੋ ਬਿੱਲੀ ਆਈ।
ਦੁਬਾਰਾ। ਓਏ ਹੋਏ।
Birthday cake.
ਚਲੋ ਹਲੇ ਹਲੇ ਨਾ ਬੈਠਾ ਹੋਇਆ।
ਪਹਿਲੀ ਰੱਖੜੀ ਤੇ ਫਸਟ ਬਰਥਡੇ।
ਫਿਰ ਉੱਠ ਜਾਣਾ ਉਹਨੇ।
ਹਾਂ, ਹਲੇ ਬੈਠਾ ਹੋਇਆ, ਬੰਨੋ ਫਟਾਫਟ।
ਰਬਾਬ।
हाथ नहीं लगाने का।
ਅਸੀਂ ਤਾਂ ਸਾਰੇ
ਇੱਕ ਵਾਰੀ ਉਹਦੇ ਗੁੱਟ ਤੇ ਰੱਖ ਕੇ ਫੋਟੋ ਕਰਾ ਲਾ।
ਵੈਸੇ ਮੈਂ ਆਹ ਵਾਲਾ ਲਾ ਸਕਦਾ ਨਾ ਕਲਿੱਪ ਕੱਟ ਕੇ, ਹੱਥ ਨਹੀਂ ਲਗਾਣੇ ਦਾ।
ਮੋਟਾ ਨਾ ਕਰਦੀ ਇਹਨੂੰ।
ਅੱਛਾ ਅੱਛਾ, ਇੱਥੇ ਬਣਵਾਓ, ਬੰਨੋ ਬੰਨੋ। ਓਏ ਵਾਓ ਵਾਓ, ਨੂਰਾ ਕੋ ਦੇਖੋ, ਪਿਕਾਚੂ।
ਇਹ ਵੀ ਕੁੱਤਾ।
ਪਿਕਾਚੂ।
ਤੇ ਲੱਤ ਚ ਬੰਦ।
ਨੀਂਦ ਆ ਰਹੀ ਹੈ। ਪੀਕਾ ਪਿਕਾਚੂ।
ਬੰਦੇ ਬੰਦੇ।
ਮਾਸੀ।
ਪਿਕਾਚੂ ਮਾਸੀ।
ਕਿਉਂ ਆ ਗਿਆ ਯਾਰ?
ਰਬਾ ਪਿਕਾਚੂ ਪਿਕਾਚੂ।
ਚੱਲ।
ਦੇਖੋ ਲਾਈਟ।
ਵਾਲੀ light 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 light.
ਚੱਲ ਤੂੰ ਬੰਦ ਹੋ ਵੀ ਫੜ ਕੇ ਮੀਤ।
ਤੁਸੀਂ ਮੇਰੀ ਵੀ ਬੰਨੂ।
ਠੀਕ ਆ।
ਤੁਸੀਂ ਮੇਰੀ ਮੇਰੀ ਬਹੁਤ ਸਪੈਸ਼ਲ ਹੈ।
ਸਾਰਾ ਦਿਨ ਕਿਵੇਂ ਬੈਠਾ ਤੂੰ ਕੀ ਕਰਨਾ?
ਸਾਡੀਆਂ ਦਾ ਕਾਹਦੀਆਂ
ਅੱਛਾ, ਹੈਲੋ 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 ਹੈਲੋ, ਬੰਨੂ ਦੀ ਬੰਨੂ ਦੀ ਤੁਸੀਂ ਵੀ ਟੱਚ ਕਰ ਦਿਓ। ਆਏ, ਵੈਰੀ ਗੁੱਡ ਵੀਰ ਜੀ, thank you ਦੀਦੀ।
ਅਲਾ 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 ਅਲਾ।
ਕੈਮਰਾ ਹੁਣ ਮੈਂ ਸਾਜ ਲੈ, ਕੈਮਰਾਮੈਨ ਬਣਨ ਲਈ ਵੀ ਢਿੱਡ ਘਟਾਉਣਾ ਪੈਂਦਾ।
ਉਹ ਦੇਖੋ ਦੀਦੀ ਕੀ ਲੈ ਕੇ ਆਏ ਹੈ।
ਐਂਗਲ ਤੱਕ ਬੈਂਡ ਹੋਣਾ ਪੈਂਦਾ।
ਵਾਓ, ਰੈਬਾ ਦੁੱਧੂ ਵੀ ਹੈ ਵਿੱਚ। ਓ ਪਾਪਾ ਤੇ ਰੈਬਾ।
ਓ ਵਾਓ, ਦਿਖਾਈ ਬੰਨੇ ਬੰਨੂ, ਦਿਖਾਈ ਬਨਰੀਤ, ਦਿਖਾਈ ਬੇਟਾ।
One more.
ਓ ਵਾਓ, ਬਨਰੀਤ ਕੌਰ ਦਾ ਗਿਫਟ।
ਪੂਰਾ ਬਾਪ ਨੂੰ ਮੰਨੇਗਾ।
ਹਾਂ ਮਾਸੀ, ਮਾਸੀ।
ਮੈਨੂੰ ਮੈਨੂੰ ਆਈ ਨਹੀਂ ਕਿਸੇ ਦੀ।
ਉਹ ਬਸ ਕਰ।
ਇਹਦਾ ਰਾਤ ਉੱਤੇ ਤਿਆਰ ਸੀ, ਮੈਨੂੰ ਉੱਪਰ ਵਾਲਾ ਲੈ।
ਉਹ ਜਿਹੜਾ ਉੱਪਰ ਜਾਂਦਾ ਸੀ ਉਹ।